ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਆ ਦੋ ਗਾਵਾਂ ਵੀ ਤੇ ਗਾਵਾਂ ਜਿਹੜੀਆਂ ਆਉਣ ਤੋਂ ਪਹਿਲਾਂ ਜਿਹੜੀਆਂ ਵੇਖੀਆਂ ਵਾ, ਇਹਨਾਂ ਦਾ ਜਿਹੜਾ ਸੌਦਾ ਹੋਇਆ ਵਾ। ਤੇ ਹੁਣ ਜਿਹੜੀਆਂ ਵਾ ਆਹ ਵਾਲੀਆਂ ਪੰਜ ਮੱਝਾਂ ਜਿਹੜੀਆਂ ਰਹਿ ਗਈਆਂ, ਅਸੀਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ।
ਹਾਂਜੀ।
ਤੇ ਮੱਝਾਂ ਹੈਗੀਆਂ ਆਪਣੇ ਕੋਲ ਪੰਜ ਨਾ?
ਪੰਜੇ ਪੰਜੇ ਸੂਈਆਂ, ਸਾਰੀਆਂ ਸੂਈਆਂ ਜੀ।
ਸਾਰੀਆਂ ਹੀ ਸੂਈਆਂ ਨਾ? ਚਲੋ ਫਿਰ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਹੀ ਕਰੀਏ ਆਪਾਂ। ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਵੀਰ ਜੀ ਝੋਟੀ ਸੂਈ ਏ।
ਦੂਸਰਾ ਸੂਆ ਸੂਈ ਆ।
ਅੱਛਾ, ਇਹਨੂੰ ਚਵਾਈ ਕਰਕੇ ਵਿਖਾਉਂਦੇ ਝੋਟੀ ਦੀ। ਝੋਟੀ ਤਾਂ ਵੀਰ ਜੀ ਬੋਲਾ ਹੀ ਮੈਂ ਚੌਥਾ ਪੰਜਵਾਂ ਦਿਨ ਸੂਈ ਨੂੰ ਦਸ ਗਿਆਰਾਂ ਕਿਲੋ ਤਿਆਰ ਹੋਊਗਾ ਹੁਣ ਦੁੱਧ।
ਠੀਕ ਹੈ, ਤੋਰੋ ਹੈ ਕਰੇ।
ਗਿਆਰਾਂ ਕਿਲੋ ਤਿਆਰ ਹੋਊਗਾ, ਚੋਕੇ ਖੜੀ ਸਾਡੇ ਘਰੇ। ਲਿਆਵਾਂ ਬੱਚਾ? ਉਹ ਤੋਰ ਕੇ ਵਿਖਾ ਮਗਰ ਕੱਟੀ ਆ,
ਆਹ ਵਾਲੀ ਕੱਟੀ ਮਗਰ। ਚਲੋ ਲੈ ਜਾ।
ਤਾਜੀ ਸੂਈ ਹੈ ਜੀ।
ਚਵਾ ਚੂ ਕਹਿੰਦੇ ਕਿ ਇੱਕ ਵਾਰੀ ਇਹਦਾ ਦਿਖਾ ਦਿੰਦੇ ਆ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਗਿਆਰਾਂ ਕਿਲੋ ਵੀਰ ਜੀ ਤਿਆਰ ਹੋਊਗਾ।
ਤਿਆਰ ਜਿਹੜਾ ਬਿਲਕੁਲ।
ਚੋਕੇ ਦਵਾਂਗੇ, ਸਾਡੇ ਘਰੇ ਚੋਲੇ, ਕਿਸੇ ਦੇ ਘਰ ਦੇ ਨਹੀਂ ਜ਼ਿੰਮੇਵਾਰ।
ਅੱਛਾ
ਕੋਈ ਆ ਕੇ ਤੇਰਾਂ ਕਰ ਲੇ, ਕੋਈ ਆ ਕੇ ਅੱਠ ਕਰ ਲੇ।
ਅੱਛਾ, ਜੋ ਵੀ ਆ ਇੱਥੇ ਹੀ ਵੇਖ ਲਿਆ ਨਾ ਜੋ ਵੀ ਆ।
ਹਾਂਜੀ, ਸਾਡੇ ਘਰੇ ਚੋਲੇ। ਹਾਂਜੀ, ਥਾਣਾ ਦੀ ਤਸੱਲੀ ਕਰੇ, ਜਿੱਦਾਂ ਮਰਜ਼ੀ ਕਰੇ, ਬਾਕੀ ਦੁੱਧ ਆਪਣੀ ਸੇਵਾ ਦਾ।
ਠੀਕ ਆ। ਤੇ ਬਾਕੀ ਆ ਜਿਹੜਾ ਵਾ ਆ ਬੱਚਾ ਵੀ ਆਪਾਂ ਤਾਜ਼ਾ ਹੀ ਦੇਖ ਸਕਦੇ ਮਗਰ।
ਤਾਜੀ ਸੂਈ ਆ ਦੂਜੀ ਕੋਲ।
ਤੇ ਇਹਦੇ ਬਾਰੇ ਵੀਰ ਜੀ ਫਿਰ ਬਾਅਦ ਚ ਦੱਸੀਏ ਇੱਕ ਵਾਰੀ ਆਪਾਂ।
ਹਾਂਜੀ, ਆ ਵੀਰ ਜੀ ਪਰਸੋਂ ਦੀ ਸੂਈ ਜੇ, ਨੀਲੀ ਰਾਵੀ ਦੀ ਮਹੀਂ ਜੇ, ਬਹੁਤ ਚੰਗੀ। ਇਧਰ ਆ
ਚਲੋ ਫਿਰ ਆ ਵੀ ਤੋਰ ਹੀ ਤੋਰਨਾ ਚਿਰ। ਇਹ ਪਰਸੋਂ ਦੀ ਸੂਈ ਦੱਸਦੇ ਆ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਹੀ ਲੈਣੀਆਂ ਸਾਰੀਆਂ ਚੀਜ਼ਾਂ। ਇਹਦੇ ਮਗਰ ਬੱਚਾ ਕੀ ਜੀ ਵੀਰ ਜੀ?
ਕਟਾ ਕੱਟਾ।
ਇਹਦੇ ਮਗਰ ਕੱਟਾ ਹੈ।
ਆਹ ਸਾਫ ਤੋਂ ਪਸੰਦੀ ਜੀ। ਵੇਖੋ ਨਾੜਾ ਵੀਰ ਜੀ, ਨੀਲੀ ਖਾਣੇ ਦੇ ਝੋਟੀ ਦੇ।
ਤੇ ਇਹਦੇ ਕੋਲ ਬੋਲਾ ਕਿੰਨਾ ਗਿਆ ਵੀਰ ਜੀ?
ਇਹ ਤੋਂ ਨੌ ਕਿਲੋ ਹੋਣਾ ਜੀ।
ਨੌ ਲੀਟਰ ਜਿਹੜਾ ਇਹਦੇ ਕੋਲ ਬੋਲਾ ਤਿਆਰ ਹੈ।
ਤੇ ਆਹ ਚੌਕੇ ਵੀ ਖਾਂਦੇ ਆ, ਬੜੀ ਚਵਾਈ ਲੱਗੀ ਆ।
ਠੀਕ, ਉਹਦਾ ਵੀ ਕਹਿੰਦੇ ਕਿ ਚਵਾ ਦਿਖਾ ਦਿੰਦੇ ਆ। ਆਹ ਜਿਹੜੀ ਪਸਮ ਗਈ ਆ,
ਇੱਧਰ ਵਿਖਾਓ ਨਾ ਇੱਧਰ ਵੇਖੋ ਕਿੱਦਾਂ ਨਾੜਾ।
ਹੁਣ ਦੋਵਾਂ ਦਾ ਇਕੱਠਾ ਹੀ ਤੁਹਾਨੂੰ ਦੱਸਦੇ ਹਾਂ।
ਇੱਧਰ ਵਿਖਾਓ ਇੱਕ ਵਾਰੀ, ਕੈਮਰਾ ਮਾਰੋ, ਵੇਖੋ ਨਾੜਾ ਬਰੀਕ ਬਰੀਕ।
ਚਲੋ ਦਿਖਾ ਦਿਓ ਚਵਾ ਫਿਰ।
ਛੱਡ ਉਹ ਬੱਚਾ ਚੋ ਮੈਂ ਬੋਲਾ ਬੋਲਾ।
ਕਿਹੜਾ ਵਾ?
ਬਹੁਤ ਚਵਾਈ ਚੰਗੀ ਝੋਟੀ ਨੂੰ। ਆ ਪਹਿਲੇ ਥਣਾਂ ਦੇ ਵਿਖਾ। ਦੇਖੋ, ਬਿਲਕੁਲ ਸਾਫ਼ ਧਾਰ ਹੈ, ਕਿਤੇ ਰਣੀ ਮੋਟੀ।
ਚਵਾ ਜਿਹੜਾ ਸਾਫ਼ ਹੈ ਜਿਹੜਾ, ਉਹਦਾ ਬੱਚਾ ਛੱਡਤਾ ਜੀ। ਚਵਾ ਜਿਹੜਾ ਕਹਿੰਦੇ ਕਿ ਦੋਵਾਂ ਦੇ ਤੁਹਾਨੂੰ ਦਿਖਾ ਦੇਣੇ ਆ, ਪਤਾ ਲੱਗ ਜਾਂਦਾ। ਤਾਜ਼ੀਆਂ ਸੂਈਆਂ, ਟਾਈਮ ਹੀ ਸ਼ਾਮ ਦਾ ਹੋਇਆ ਵਾ ਨਾਲੇ।
ਆਗਲੇ ਥਣਾਂ ਦਾ ਵਿਖਾਓ ਵੀ। ਦੇਖੋ ਗਾੜ ਝੋਟੀ ਦੀ ਹੋਣੀ, ਡੇਢ ਕਿਲੋ ਹੋਣੀ ਗਾੜ ਹੋਊਗੀ। ਹੋਰ ਪਸੰਦ ਹੀ ਆ।
ਉੱਧਰਲੇ ਵੀ ਪਸਮ ਗਈ, ਉਹਦਾ ਵੀ ਚਵਾ ਤੁਹਾਨੂੰ ਹੁਣੇ ਦਿਖਾ ਦੇਣਾ ਵਾ। ਇਹਦਾ ਚਵਾ ਹੀ ਆਪਾਂ ਵੈਸੇ ਤੁਹਾਨੂੰ ਦਿਖਾਉਂਦੇ ਆ ਜਿਹੜਾ ਸ਼ਾਮ ਦਾ ਟਾਈਮ ਹੋਇਆ ਵਾ। ਬਾਕੀ ਚਵਾਈ ਤੁਸੀਂ ਆਪਣੀ ਦੋ ਟਾਈਮ ਆਪ ਹੀ ਕਰਕੇ ਖੜਨੀ ਆ। ਇਹ ਤੇ ਨੋਰਮਲ ਜਿਸ ਤਰ੍ਹਾਂ ਆਪਾਂ ਚਵਾ ਦਿਖਾਈਦਾ ਵੀਡੀਓ 'ਚ, ਬਸ ਉਹੀ ਚਵਾ ਤੁਹਾਨੂੰ ਦਿਖਾਉਂਦੇ।
ਬਾਕੀ ਅੱਜ ਆਪਣੇ ਲੱਲੀ ਭਾਜੀ ਵੀ ਆ ਗਏ ਆ। ਕੁਛ ਕੁ ਦਿਨ ਇਹਨਾਂ ਦੀ ਤਬੀਅਤ ਥੋੜੀ ਠੀਕ ਨਹੀਂ ਰਹੀ।
ਆਹ ਵੇਖੋ ਜੀ।
ਇਹਦਾ ਵੀ ਚਵਾ ਦੇਖ ਲਓ। ਲੱਲੀ ਭਾਈ ਦਾ ਵੀ ਚਵਾਈ ਕਰਨ ਦਾ ਤਰੀਕਾ ਜਿਹੜਾ ਵਧੀਆ ਵਾ। ਪਿਛਲੇ ਥਣਾਂ ਦਾ ਵੀ ਦਿਖਾ ਦੇ ਵੀਰ ਜੀ ਚਵਾ। ਚਵਾਈ ਜਿਹੜੀ ਗੁੱਠੇ ਨਾਲ ਕਰਦੇ ਭਾਜੀ ਹਨ। ਬਾਕੀ ਧਾਰ ਜਿਹੜੀ ਇਹਦੀ ਸਾਫ਼ ਆ।
ਆਜੋ ਗਾਰ।
ਗਾੜ ਇਹਦੀ ਦੇਖ ਸਕਦੇ ਜੀ। ਠੀਕ ਆ। ਬਾਕੀ ਚਵਾਈ ਜਿਹੜੀ ਦੋਵਾਂ ਮੱਝਾਂ ਦੀ ਪੂਰੀ ਵਧੀਆ ਲੱਗੀ ਆ, ਮੋਟੀ ਧਾਰ ਆ।
ਇਹਦਾ ਕੋ ਬੋਲੇ ਆ।
ਬਾਕੀ ਬੜੇ ਰਮਾਨ ਨਾਲ ਦੋਵੇਂ ਮੱਝਾਂ ਖਲੋਤੀਆਂ, ਕੋਈ ਹਿੱਲ ਜੁੱਲ ਨਹੀਂ ਆ। ਬਾਕੀ ਲਗਭਗ ਚਵਾਈ ਹੋਈ ਚੱਲੀ ਲੱਲੀ ਭਾਜੀ ਦੀ ਮੱਝ ਵਾਲੀ।
ਆਹੋ, ਹਾਲ ਦੇ ਬੱਚੇ ਜੋ ਥੱਲੇ ਨਹੀਂ ਕੋਈ।
ਬੱਚੇ ਜੋਗਾ ਲੱਲੀ ਭਾਈ ਤੁਸੀਂ ਵੀ ਕੁਛ ਛੱਡ ਦਿਓ।
ਉਹ ਇਹ ਹੈਗਾ, ਮੈਂ ਇੱਧਰ ਜੋ ਨਹੀਂ ਹੈਗਾ, ਇੱਧਰ ਵਿਖਾ ਦਿਓ।
ਠੀਕ ਹੈ ਜੀ। ਆ ਜਿਹੜਾ ਦੁੱਧ ਅਜੇ ਕੁਛ ਹੈਗਾ ਵਾ ਥੱਲੇ, ਬੱਚੇ ਨੇ ਵੀ ਛੱਡਣਾ ਤੇ ਆ ਬਾਲਟੀ ਭਰ ਕੇ ਚੋਇਆ ਵਾ। ਬਾਕੀ ਇਹ ਆ ਸਾਰੇ ਵੀਰਾਂ ਨੂੰ ਬੇਨਤੀ ਸੀ ਆਪਣੀ, ਤੁਸੀਂ ਦੋ ਟਾਈਮ ਚੋ ਕੇ ਖੜਨੀ ਆ। ਸਾਡੀ ਤੇ ਹਰ ਕਿਸੇ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ। ਇਹਦੇ ਆਪਾਂ ਚਵਾ ਹੀ ਤੁਹਾਨੂੰ ਦਿਖਾਉਂਦੇ ਸਿੰਪਲ।
ਛੱਡ ਦੇ, ਛੱਡ ਦੇ ਬੱਚੇ, ਬੱਚੇ ਛੱਡ ਦੇ।
ਬਾਕੀ ਭਾਵੇਂ ਜਿਸ ਤਰ੍ਹਾਂ ਮਰਜ਼ੀ ਉੱਠ ਕੇ ਬਹਿ ਜਾਓ ਥੱਲੇ।
ਆਦਾ ਬੱਚੇ ਬੱਚੇ ਵਿਖਾ ਦੋ ਇਹ ਬੋਲੇ
ਬੱਚੇ ਵੀ ਤਾਜ਼ੇ, ਇਹਨੇ ਵੀ ਬਾਲਟੀ ਭਰਤੀ ਹੈ ਜਿਹੜੀ।
ਦੋ ਪਾਣੀ ਮੈਂ ਬਣਾਇਆ।
ਤੇ ਦੱਸੀਏ ਵੀਰ ਜੀ ਫਿਰ ਇਹਨਾਂ ਬਾਰੇ ਆਪਾਂ।
ਵੇਖ ਲਓ ਵੀਰ ਜੀ
ਆਹ ਜਿਹੜੀ ਪਹਿਲੇ ਨੰਬਰ ਵਾਲੀ ਮੱਝ ਆ, ਤੇ ਇਹਦਾ ਫਿਰ ਮੁੱਲ?
ਮੱਝ ਨੇ ਵੀਰ ਜੀ ਸਵੇਰੇ ਸਾਡੇ ਘਰ ਕੋਈ ਚੋ ਕੇ ਤਸੱਲੀ ਕਰੇ, ਅਸੀਂ ਜੇ ਇਹਦੇ ਘਰੋਂ ਲਾਮਾ ਨਹੀਂ ਲੈਣਾ ਕੋਈ ਜਾ ਕੇ, ਭਾਵੇਂ ਇਹਦੇ ਥੱਲੇ ਦੁੱਧ ਤੇਰਾਂ ਕਿਲੋ ਕਰ ਲਏ, ਭਾਵੇਂ ਅੱਠ ਕਰ ਲਏ, ਉਹਦੀ ਸੇਵਾ।
ਹਾਂਜੀ,
ਥਣ ਚਾਰੇ ਬਿਲਕੁਲ ਸਹੀ ਸਲਾਮਤ ਹੋਣਗੇ।
ਠੀਕ ਆ।
ਬੱਚਾ ਵੀ ਤਾਜ਼ਾ ਤਾਜ਼ੀ ਸੂਈ ਮਈ ਆ।
ਹਾਂਜੀ,
ਮੁੱਲ ਇਹਦੇ ਵੀਰ ਜੀ ਪਚਾਸੀ ਹਜ਼ਾਰ ਦੇ।
ਪਚਾਸੀ ਹਜ਼ਾਰ ਆ।
ਹਾਂਜੀ, ਅੱਸੀ ਹਜ਼ਾਰ ਦੀ ਦੇ ਦਈਏ,
ਦੇਣੀ ਕਿੰਨੇ ਦੀ ਆਪਾਂ ਇਹ? ਅੱਸੀ ਹਜ਼ਾਰ ਦੀ ਕਿ ਵਿੱਚੋਂ ਕੋਈ ਛੋਟ ਛੱਡ ਹਜ਼ਾਰ ਖੰਡ ਕਰੇ?
ਦੋ ਹੀ ਛੱਡ ਦਈਏ, ਹੋਰ ਹਜ਼ਾਰ ਛੱਡ ਦਈਏ, ਸਤੱਤਰ ਹਜ਼ਾਰ ਦੀ ਮਈ ਦੇ ਦਈਏ।
ਅੱਛਾ, ਅਠੱਤਰ ਹਜ਼ਾਰ ਦੀ ਦੇ ਦੇ, ਸਤੱਤਰ ਦੀ ਦੇ ਦੋਗੇ।
ਹਾਂਜੀ, ਵੱਡੀ ਝੋਟੀ ਸਵੇਰੇ ਫੇਰ ਇਦਾਂ ਫੁੱਟਬਾਲ ਵਾਂਗੂ ਬਣੀ ਹੋਊਗੀ।
ਤੇ ਬਾਕੀ ਆਹ ਥੱਲਿਆਂ ਵੀ ਦੇਖ ਸਕਦੇ, ਨੁੱਚੜ ਗਈ ਆ ਜਿਹੜੀ। ਠੀਕ ਆ। ਤੇ ਆ ਵੀ ਜਿਹੜੀ ਆ ਵੀ ਖਾਲੀ ਹੋ ਗਈ ਪੂਰੀ, ਜਿਹੜੀ ਨੁੱਚੜ ਗਈ ਆ, ਕੁਛ ਨਹੀਂ ਹੁਣ ਦਿਖਣ ਦਿਆ ਥੱਲੇ।
ਆ ਵੀ ਨੁੱਚੜ ਗਈ ਵੇਖ ਲਓ।
ਤੇ ਇਹਦੇ ਕੋਲ ਹੁਣ ਪੱਕਾ ਦੁੱਧ ਕਿੰਨਾ
ਇਹਦੇ ਕੋਲ ਵੀਰ ਜੀ ਨੌ ਕਿਲੋ ਹੀ ਹੋਣਾ ਬੋਲਾ ਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹਨੂੰ ਪਰਸੋਂ ਸੂਈ ਹੈ, ਚੌਥ ਸੂਈ ਹੈ।
ਅੱਛਾ,
ਇਹਦਾ ਤੇ ਵੀਰ ਜੀ ਬਾਰਾਂ ਕਿਲੋ ਝੋਟੀ ਚਵਾਊਗੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਪਝੱਤਰ ਹਜ਼ਾਰ ਹੈ।
ਪੰਜਾ।
ਵੱਡੀ ਝੋਟੀ ਆ, ਵੇਖੋ ਕਿੱਡੀ ਬੇਲ ਆ, ਪਿਓਰ ਨੀਲੀ ਦੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਚਲੋ ਹੁਣ ਜਿਹੜੀ ਆ ਗਾੜੀ ਆ, ਇਹਦਾ ਇਹਦੀ ਜੈਸ ਨੋ ਤੇ ਕਰ ਦਈਏ ਪਹਿਲਾਂ,
ਦੱਸ ਦੋ ਕਿੰਨੇ ਦੇ ਦਈਏ?
ਆਪ ਹੀ ਦੱਸਣਾ ਤੁਸੀਂ।
ਸੱਤਰ ਦੀ ਦੇ ਦਈਏ।
ਸੱਤਰ ਦੀ ਕਿਉਂ ਚੌਵੀ ਹਜ਼ਾਰ ਖੰਡ ਛੋਟ ਕਰ ਦੇ?
ਹਾਂਜੀ, ਹਜ਼ਾਰ ਛੱਡ ਦਾਂਗੇ।
ਅੱਛਾ, ਹਜ਼ਾਰ ਛੱਡ ਦੋ।
ਹਾਂਜੀ, ਆਹ ਵੀਰ ਜੀ ਝੋਟੀ ਸੂਈ ਜੇ, ਅੱਜ ਹੀ ਆਈ ਜੀ ਝੋਟੀ।
ਅੱਛਾ,
ਇਹ ਨਾ ਬੜੇ ਗਰੀਬ ਘਰੋਂ ਲਈ ਆ ਕਿ ਮਾਤਾ ਕੋ ਝੋਟੀ ਵਿਚਾਰੀ ਕੋ, ਤੇ ਇਹਨੂੰ ਸੂਈ ਨੂੰ ਪੰਦਰਾਂ ਤੇ ਵੀਹਾਂ ਦਿਨਾਂ ਦੇ ਵਿੱਚ ਹੋ ਗਿਆ ਉਹਨਾਂ ਮਗਰ ਕੱਟਾ ਜੀ।
ਠੀਕ ਆ। ਅੱਛਾ,
ਦੁੱਧ ਇਹਦੇ ਕੋਲ ਅੱਠ ਨੌ ਕਿਲੋ ਨਾ ਕਿ ਅੱਠ ਕਿਲੋ ਕਰਕੇ ਦੇਣੀ। ਚਵਾ ਇੱਕ ਨੰਬਰ ਹੋਊਗਾ, ਦੂਜੇ ਸੂਏ ਝੋਟੀ ਵੱਡੀ।
ਤੋਰੋ ਹੈ ਕਰੀ।
ਬੱਚੇ ਚੰਗਾ ਬਣਾ ਕੇ ਚਵਾ ਜੋ ਖਾ ਕੇ ਇਹਦਾ ਵੀ ਚਵਾ ਇੱਕ ਨੰਬਰ ਹੋਊਗਾ।
ਬਾਕੀ ਇਹ ਆ ਕਿ ਸਰੀਰ
ਇਹ ਹੁਣ ਚਲੋ ਤੁਹਾਡਾ ਲੇਟ ਹੋ ਜਾਂਦਾ ਕਿ
ਸਰੀਰ ਪੱਖੋਂ ਇਹ ਵੀ ਭਾਰੀ ਆ ਜਿਹੜੀ।
ਵੱਡੀ ਝੋਟੀ ਆ, ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਹੋਇਆ ਜਿਹੜਾ ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਦਸ ਤੋਂ ਜੋ ਜਾਇਜ਼ ਕੋ ਦੇ ਦੇਣੇ ਜੀ।
ਜੇ ਅੱਜ ਹੀ ਤੁਸੀਂ ਕਰਨੀ ਆ, ਇਹ ਵੀ ਦੇਣ ਵਾਲੀ ਗੱਲ।
ਮੁੱਲ ਇਹਦਾ ਪੈਂਹਠ ਹਜ਼ਾਰ ਜੀ, ਪੰਜਾਹ ਹਜ਼ਾਰ ਦੀ ਉਦਾਂ ਹੀ ਆ ਵੀਰ ਜੀ।
ਅੱਛਾ, ਹਾਂਜੀ, ਚਲੋ ਕੱਦ ਵਜਨ ਵਾਲੀ ਆ ਉਤਰਾ।
ਹਾਂਜੀ ਹਾਂਜੀ, ਵੱਡੀ ਝੋਟੀ ਹੈ। ਖਾਣ ਵੇਖੋ ਕਿੱਦਾਂ ਦਾ ਲੱਗਾ ਆ।
ਕਿੰਨੇ ਦੀ ਜੈਸ ਨਾ ਜੈਸ ਨੋ ਕਿੰਨੇ ਦੀ ਹੈ?
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ?
ਬਾਹਠ ਦੀ ਦੇ ਦਈਏ,
ਸੱਠ ਦੀ ਦੇ ਦਈਏ?
ਸੱਠ ਦੀ ਦੇਣੀ ਆ ਕਿ ਹਜ਼ਾਰ ਖੰਡ ਛੋਟ ਕਰਨੀ ਹੋਰ?
ਹਾਂਜੀ, ਦੋ ਹੀ ਛੱਡਾਂਗੇ ਸੱਠ ਚੋਂ ਵੀ।
ਅੱਛਾ, ਅਠਵੰਜਾ ਹਜ਼ਾਰ ਦੀ ਦੋ।
ਅਠਵੰਜਾ ਹਜ਼ਾਰ ਦੀ ਜਿਹੜਾ ਮਰਜ਼ੀ ਝੋਟੀ ਲੈ ਜੀ।
ਠੀਕ, ਅੱਜ ਮਾਲ ਇਹ ਆ ਕਿ ਪਹਿਲੇ ਪਹਿਲੇ ਫੋਨ ਤੇ ਵੇਚਣਾ ਆ।
ਵੇਖੋ ਝੋਟੀ ਵੀਰ ਜੀ, ਇਹਦੀ ਪਝੱਤਰ ਹਜ਼ਾਰ ਦੀ ਝੋਟੀ ਆ।
ਠੀਕ ਆ,
ਅਕਸਰ ਅਸੀਂ ਪੈਸੇ ਦੇ ਕੇ ਇਹਦੇ ਘਰੋਂ ਲਈ ਆ।
ਹਾਂਜੀ ਹਾਂਜੀ।
ਆ ਵੀ ਵੀਰ ਜੀ ਸੂਈ ਜੇ, ਇਹਨੂੰ ਵੀ ਅੱਜ ਤੀਜਾ ਦਿਨ ਜੇ ਸੂਈ ਨੂੰ, ਮਗਰ ਇਹਦੇ ਕੱਟਾ ਜੇ।
ਤੀਸਰਾ ਚੌਥਾ ਦਿਨ ਇਹਨਾਂ ਵੀ ਕਹਿੰਦੇ ਸੂਈ ਨਾ ਤੋਰੋ।
ਇਹਦੇ ਕੋਲ ਪੌਣੇ ਸੱਤ ਅੱਠ ਕਿਲੋ ਹੋਊਗਾ ਦੁੱਧ, ਦਸ ਕਿਲੋ ਮਹੀਂ ਜਾਊਗੀ। ਚਵਾਈ ਦੀ ਵੀ ਉਹਨਾਂ ਵਾਂਗੂ ਇੱਕ ਨੰਬਰ ਸਾਰੀਆਂ ਮਹੀਆਂ ਦੀ ਲੱਗੀ ਹੋਈਆਂ ਜਿੰਨੀਆਂ ਸੂਈਆਂ ਆ।
ਠੀਕ ਹੈ ਜੀ।
ਹਾਂਜੀ, ਹੈ ਵੀ ਝੋਟੀ ਜੇ। ਆ ਸਾਰੇ ਥਾਂ ਜੀ ਹਾਜ਼ਰ ਲਾ ਗਈ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਥਣ ਇਹਦੇ ਕੋਲ ਵੀ ਚੰਗਾ ਆ। ਤੇ ਇਹਦਾ ਫਿਰ ਮੁੱਲ ਵੀਰ ਜੀ? ਇਹ ਉਤਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਹਦਾ ਮੁੱਲ ਦੁੱਧ ਵੀਰ ਜੀ ਦਸ ਕਿਲੋ ਚਵਾ ਜੂਗੀ, ਬਾਕੀ ਚਵਾਈ ਇੱਕ ਨੰਬਰ ਹੋਊਗੀ।
ਤੇ ਮੁੱਲ ਇਹਦਾ
ਮੁੱਲ ਇਹਦਾ ਸੱਠ ਹਜ਼ਾਰ।
ਸੱਠ ਹਜ਼ਾਰ ਆ।
ਹਾਂਜੀ, ਕਰ ਦਈਏ।
ਵਿੱਚੋਂ ਕਰਨੀ ਛੋਟ ਛਾਟ ਕਿੰਨੀ?
ਦੱਸੋ ਕਿੰਨੀ ਕਰੀਏ?
ਦੋ ਹੀ ਕਰ ਦਈਏ,
ਪੰਜ ਹੀ ਕਰਾਂਗੇ, ਪਚਵੰਜਾ ਹਜ਼ਾਰ ਦੀ ਦੇਵਾਂਗੇ, ਪਚਵੰਜਾ ਹਜ਼ਾਰ ਦੀ ਦੇਵਾਂਗੇ।
ਪਚਵੰਜਾ ਹਜ਼ਾਰ ਦੀ। ਠੀਕ ਹੈ। ਤੇ ਇੱਕ ਆਹ ਮੱਝ?
ਇਹਦਾ ਬੱਚਾ ਮਰਿਆ ਜੀ ਵੀਰ ਜੀ।
ਠੀਕ ਆ,
ਹਾਂਜੀ, ਦੁੱਧ ਅੱਠ ਕਿਲੋ ਹੋਊਗਾ, ਸੱਤ ਕਿਲੋ ਕਰਕੇ ਜਿਹੜਾ ਮਰਜ਼ੀ ਲੈ ਲੇ, ਬਗਾਨੇ ਘਰ ਜਾ ਕੇ ਤੇ ਡੰਗ ਟੀਕਾ ਲੈ ਸਕਦੀ ਜੇ।
ਠੀਕ ਆ, ਠੀਕ ਆ।
ਬਾਕੀ ਹਿਲਦੀ ਨਹੀਂ ਜੇ ਕਿਤੇ, ਪੈਰਾਂ ਤੋਂ ਪੈਰ ਨਹੀਂ ਪੁੱਟਦੀ, ਭਾੜਾ ਖਾ ਕੇ ਮਹੀਂ ਮਿਲੂਗੀ।
ਤੋਰੋ ਫਿਰ ਇਹਨਾਂ ਨੂੰ। ਬਾਕੀ ਆ ਬੱਚੇ ਅਜੇ ਤੱਕ ਦੇਖ ਸਕਦੇ ਚੁੰਗਣ ਦੇ ਆ, ਪੂਰੀਆਂ ਪੂਰੀਆਂ ਨਿਚੋੜਤੀਆਂ ਮੱਝਾਂ ਜਿਹੜੀਆਂ।
ਨੀਲੀ ਦੀ ਵੇਖੋ।
ਬਾਕੀ ਕਿਸੇ ਵੀ ਮੱਝ ਦੀ ਆਪਣੀ ਆਪ ਵੇਖ ਚਾਖ ਕੇ ਤਸੱਲੀ ਕਰਕੇ ਖੜਿਓ। ਤੇ ਇਹਦਾ ਫਿਰ ਮੁੱਲ ਪੰਤਾਲੀ ਹਜ਼ਾਰ ਹੈ, ਇਹ ਵਿੱਚੋਂ ਹਜ਼ਾਰ ਖੰਡ ਛੋਟ ਕਰ ਦਈਏ, ਤਰਤਾਲੀ ਦੀ ਦੇ ਦੋਗੇ।
ਇਹਦਾ ਪੰਤਾਲੀ ਹਜ਼ਾਰ। ਹਾਂਜੀ, ਦੋ ਹੀ ਛੱਡਾਂਗੇ, ਤਰਤਾਲੀ ਹਜ਼ਾਰ ਦੀ ਦੇ ਦਾਂਗੇ। ਚਾਲੀ ਹਜ਼ਾਰ ਦੀ ਵੀਰ ਜੀ ਗੱਲ ਦੂਜੇ ਕੰਮ ਵਾਲੇ ਦਿੰਦੇ, ਉਹਨਾਂ ਨੂੰ ਦੇਣੀ ਨਹੀਂ ਹੈ।
ਠੀਕ ਆ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ ਹਾਂਜੀ
ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ।
ਹਾਂਜੀ ਹਾਂਜੀ।